ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਅਸੀਂ ਕੱਲ੍ਹ ਨੂੰ ਸੁਖਮਨੀ ਸਾਹਿਬ ਦਾ ਪਾਠ ਕਰਵਾਉਣਾ ਹੈ ਜੀ, ਤੁਸੀਂ ਭੋਗ ਤੇ ਜ਼ਰੂਰ ਪਹੁੰਚਣਾ। ਦੋਸਤੋ, ਅਸੀਂ ਪਿੰਡਾਂ ਵਾਲੇ ਸਿੱਖ ਭਰਾ ਆਮ ਤੌਰ ਤੇ ਆਪਣੇ ਘਰਾਂ ਵਿੱਚ ਜਦ ਕਿਸੇ ਨਵੇਂ ਘਰ ਦਾ ਸ਼ੁਭ ਮਹੂਰਤ ਕਰਨਾ ਹੋਵੇ ਜਾਂ ਨਵੀਂ ਦੁਕਾਨ ਦਾ ਮਹੂਰਤ ਕਰਨਾ ਹੋਵੇ ਜਾਂ ਵੈਸੇ ਹੀ ਘਰ ਵਿੱਚ ਘਰ ਦੀ ਸੁੱਖ ਸ਼ਾਂਤੀ ਵਾਸਤੇ ਪਾਠ ਕਰਵਾਉਣਾ ਹੋਵੇ, ਤਾਂ ਅਸੀਂ ਆਮ ਤੌਰ ਤੇ ਸੁਖਮਨੀ ਸਾਹਿਬ ਦਾ ਪਾਠ ਹੀ ਕਰਵਾਉਂਦੇ ਹਾਂ। ਇਸ ਵਾਸਤੇ ਅਸੀਂ ਸਭ ਤੋਂ ਪਹਿਲਾਂ ਆਪਣੇ ਘਰ ਦੀ ਸਫਾਈ ਕਰਦੇ ਹਾਂ, ਖਾਸ ਕਰਕੇ ਉਸ ਕਮਰੇ ਦੀ ਜਿਸ ਥਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਵਾਉਣਾ ਹੁੰਦਾ ਹੈ। ਗੁਰਦੁਆਰੇ ਵਾਲੇ ਗ੍ਰੰਥੀ ਸਿੰਘ ਨੂੰ ਵੀ ਕੁਝ ਦਿਨ ਪਹਿਲਾਂ ਹੀ ਸੂਚਿਤ ਕਰ ਦਿੱਤਾ ਜਾਂਦਾ ਹੈ। ਬਾਬਾ ਜੀ ਕੋਲੋਂ ਕੁਝ ਜ਼ਰੂਰੀ ਸਮਾਨ ਲਿਖਵਾ ਲਿਆ ਜਾਂਦਾ ਹੈ, ਜਿਸ ਤਰ੍ਹਾਂ ਧੂਫ ਬੱਤੀ, ਦੇਗ ਦਾ ਸਮਾਨ, ਰੁਮਾਲਾ ਸਾਹਿਬ ਅਤੇ ਕੁਝ ਹੋਰ ਜ਼ਰੂਰੀ ਸਮੱਗਰੀ ਆਦਿ। ਨਿਸ਼ਚਿਤ ਕੀਤੇ ਸਮੇਂ ਤੋਂ ਇੱਕ ਦਿਨ ਪਹਿਲਾਂ ਅਸੀਂ ਜਿਹੜੇ ਆਦਮੀਆਂ ਨੂੰ ਭੋਗ ਉੱਪਰ ਬੁਲਾਉਣਾ ਹੁੰਦਾ ਹੈ, ਉਹਨਾਂ ਨੂੰ ਘਰ ਘਰ ਜਾ ਕੇ ਸੁਨੇਹਾ ਪਹੁੰਚਾ ਦਿੱਤਾ ਜਾਂਦਾ ਹੈ। ਨਿਸ਼ਚਿਤ ਕੀਤੇ ਦਿਨ ਮੁਤਾਬਕ ਵੇਲੇ ਸਿਰ ਬਾਬਾ ਜੀ ਦੀ ਸਵਾਰੀ ਨੂੰ ਪੂਰੀ ਸ਼ਰਧਾ ਨਾਲ ਘਰ ਲਿਆਂਦਾ ਜਾਂਦਾ ਹੈ। ਪਾਠ ਕਰਨ ਵਾਲਾ ਬਾਬਾ ਆਪਣੇ ਹਿਸਾਬ ਨਾਲ ਸਾਰੀ ਮਰਿਆਦਾ ਨੂੰ ਧਿਆਨ ਵਿੱਚ ਰੱਖਦੇ ਹੋਏ ਪਾਠ ਸ਼ੁਰੂ ਕਰ ਦਿੰਦਾ ਹੈ। ਦੇਸੀ ਘਿਓ ਦੀ ਦੇਗ ਤਿਆਰ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਰੱਖ ਦਿੱਤੀ ਜਾਂਦੀ ਹੈ। ਪਰਿਵਾਰ ਦੇ ਸਾਰੇ ਮੈਂਬਰ ਅਤੇ ਆਂਢ ਗੁਆਂਢ ਤੋਂ ਆਏ ਹੋਏ ਭੈਣ ਭਰਾ ਮੱਥਾ ਟੇਕ ਕੇ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਸਾਰੇ ਪਾਠ ਸੁਣਨ ਵਾਸਤੇ ਬੈਠ ਜਾਂਦੇ ਹਨ। ਪਾਠ ਕਰਨ ਵਾਲੇ ਬਾਬਾ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੰਬਰ 262 ਤੋਂ ਸ਼ੁਰੂ ਕਰਕੇ 296 ਅੰਗ ਤੱਕ ਉਹਨਾਂ ਨੇ ਪਾਠ ਕਰਨਾ ਹੁੰਦਾ ਹੈ। ਇਸ ਤਰ੍ਹਾਂ ਇਹ 34-35 ਅੰਗਾਂ ਨੂੰ ਪੜ੍ਹਨ ਵਾਸਤੇ ਘੱਟੋ ਘੱਟ 1.5-2 ਘੰਟੇ ਦਾ ਸਮਾਂ ਲੱਗ ਹੀ ਜਾਂਦਾ ਹੈ। ਇਸ ਤਰ੍ਹਾਂ ਭੋਗ ਪੈਣ ਤੋਂ ਉਪਰੰਤ ਬਾਬਾ ਜੀ ਨੂੰ ਉਸ ਦੀ ਦਕਸ਼ਨਾ ਦੇ ਕੇ ਮਹਾਰਾਜ ਜੀ ਦੀ ਸਵਾਰੀ ਨੂੰ ਪੰਜ ਸਿੰਘ ਪੂਰੀ ਇੱਜ਼ਤ ਮਾਨ ਨਾਲ ਗੁਰਦੁਆਰਾ ਸਾਹਿਬ ਛੱਡ ਆਉਂਦੇ ਹਨ। ਮਹਾਰਾਜ ਜੀ ਦੀ ਸਵਾਰੀ ਜਾਣ ਤੋਂ ਬਾਅਦ ਸੰਗਤ ਨੂੰ ਚਾਹ ਪਾਣੀ ਜਾਂ ਲੰਗਰ ਪਾਣੀ ਛਕਾਇਆ ਜਾਂਦਾ ਹੈ।
ਦੋਸਤੋ, ਹੁਣ ਜੇਕਰ ਆਪਾਂ ਇਸ ਸਾਰੀ ਪ੍ਰਕਿਰਿਆ ਵਿੱਚ ਦੇਖੀਏ ਤਾਂ ਗੁਰਬਾਣੀ ਦਾ ਇੱਕ ਅੱਖਰ ਵੀ ਕਿਸੇ ਦੇ ਸਮਝ ਵਿੱਚ ਨਹੀਂ ਆਉਂਦਾ। ਅਸੀਂ ਗੁਰਬਾਣੀ ਦਾ ਪਾਠ ਤਾਂ ਆਪਣੇ ਘਰ ਵਿੱਚ ਇਸ ਮਕਸਦ ਨਾਲ ਹੀ ਕਰਵਾਇਆ ਸੀ ਕਿ ਅਸੀਂ ਗੁਰਬਾਣੀ ਤੋਂ ਕੁਝ ਗਿਆਨ ਹਾਸਲ ਕਰ ਲਈਏ ਅਤੇ ਉਸ ਗਿਆਨ ਨੂੰ ਆਪਣੀ ਜ਼ਿੰਦਗੀ ਵਿੱਚ ਢਾਲ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਵਧੀਆ ਬਣਾ ਲਈਏ। ਪਰ ਮੈਂ ਪੂਰੀ ਗਰੰਟੀ ਨਾਲ ਕਹਿ ਸਕਦਾ ਹਾਂ ਕਿ 2 ਘੰਟੇ ਦੇ ਸੁਖਮਨੀ ਸਾਹਿਬ ਜੀ ਦੇ ਪਾਠ ਵਿੱਚੋਂ ਕਿਸੇ ਦੇ ਵੀ ਭੈਣ ਭਰਾ ਦੇ ਇੱਕ ਅੱਖਰ ਵੀ ਸਮਝ ਵਿੱਚ ਨਹੀਂ ਪਿਆ ਹੋਵੇਗਾ। 95% ਭੈਣ ਭਰਾਵਾਂ ਨੂੰ ਤਾਂ ਇਹ ਵੀ ਪਤਾ ਨਹੀਂ ਹੋਵੇਗਾ ਕਿ ਸੁਖਮਨੀ ਸਾਹਿਬ ਕਿਹੜੇ ਗੁਰੂ ਸਾਹਿਬ ਜੀ ਦੀ ਬਾਣੀ ਹੈ ਤੇ ਇਸ ਬਾਣੀ ਵਿੱਚ ਸਾਡੇ ਗੁਰੂ ਸਾਹਿਬ ਸਾਨੂੰ ਕੀ ਸਮਝਾਉਣਾ ਚਾਹੁੰਦੇ ਹਨ। ਦੋਸਤੋ, ਕਿੰਨਾ ਚੰਗਾ ਹੋਵੇ ਕਿ ਅਸੀਂ ਇਸ ਸੁਖਮਨੀ ਸਾਹਿਬ ਜੀ ਦੀ ਬਾਣੀ ਨੂੰ ਆਪ ਪੜ੍ਹ ਲਈਏ ਅਤੇ ਨਾਲ ਨਾਲ ਇਸ ਬਾਣੀ ਦੇ ਅਰਥਾਂ ਨੂੰ ਸਮਝ ਲਈਏ, ਤਾਂ ਕਿ ਸਾਡੇ ਗੁਰੂਆਂ ਵੱਲੋਂ ਦਿੱਤੇ ਹੋਏ ਗਿਆਨ ਦੀ ਸਾਨੂੰ ਸਮਝ ਆ ਜਾਵੇ। ਬੇਸ਼ੱਕ ਸਾਨੂੰ ਇਸ ਕੰਮ ਵਾਸਤੇ 2 ਦਿਨ ਲੱਗ ਜਾਣ, ਤਾਂ ਅਸੀਂ ਅਗਲੇ ਦਿਨ ਬੇਸ਼ੱਕ ਅਰਦਾਸ ਕਿਸੇ ਬਾਬਾ ਜੀ ਨੂੰ ਕਹਿ ਕੇ ਸੱਦ ਕੇ ਕਰਵਾ ਲਈਏ, ਪਰ ਅਸੀਂ ਅਜਿਹਾ ਨਹੀਂ ਕਰਨਾ। ਅਸੀਂ ਬਾਬਾ ਜੀ ਨੂੰ 1100 ਰੁਪਏ ਦੇ ਕੇ ਪਾਠ ਕਰਵਾਉਣਾ ਹੈ ਅਤੇ ਇਹ ਸਮਝ ਲੈਣਾ ਹੈ ਕਿ ਸਾਡਾ ਘਰ ਪਵਿੱਤਰ ਹੋ ਗਿਆ ਹੈ। ਦੋਸਤੋ, ਜਿੰਨਾ ਚਿਰ ਅਸੀਂ ਸਾਡੇ ਗੁਰੂਆਂ ਵੱਲੋਂ ਦਿੱਤੇ ਹੋਏ ਗਿਆਨ ਨੂੰ ਸਮਝਦੇ ਨਹੀਂ, ਸਿਰਫ ਪੜ੍ਹ ਪੜ੍ਹ ਕੇ ਛੱਡੀ ਜਾਈਏ, ਤਾਂ ਇਹ ਤਾਂ ਸਾਡੀ ਗੁਰਬਾਣੀ ਵਿੱਚ ਵੀ ਆਉਂਦਾ ਹੈ ਕਿ ਪੜ੍ਹ ਪੜ੍ਹ ਗੱਡੇ ਲੱਦੀਏ, ਤਾਂ ਇਹ ਤਾਂ ਉਹ ਗੱਲ ਹੀ ਸੱਚੀ ਸਾਬਤ ਹੋ ਰਹੀ ਹੈ। ਬਾਕੀ ਤੁਹਾਡੇ ਇਸ ਬਾਰੇ ਕੀ ਵਿਚਾਰ ਹਨ, ਤੁਸੀਂ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ। ਗੱਲਬਾਤ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।